ਆ ਜਾਓ, ਤੁਰ ਕੇ ਆ ਜਾਓ ਦੋ।
ਪ੍ਰਧਾਨ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ। ਭਰਾਓ, ਜਿਵੇਂ ਤੁਸੀਂ ਦੇਖ ਰਹੇ ਹੋ, ਅੱਜ ਮੈਂ ਆਪਣੀ ਸਾਰੀ ਟੀਮ ਨਾਲ ਸ਼ੰਭੂ ਬਾਰਡਰ ਤੇ ਡੱਲੇਵਾਲ ਸਾਹਿਬ ਨੂੰ, ਸੌਰੀ, ਖਨੌਰੀ ਬਾਰਡਰ ਤੇ ਡੱਲੇਵਾਲ ਸਾਹਿਬ ਨੂੰ ਅਸੀਂ ਸਾਰੇ ਜਣੇ ਮਿਲਣ ਆਏ ਹਾਂ ਤੇ ਅੱਜ ਉਹਨਾਂ ਨੂੰ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਦੀ ਸਪੋਰਟ ਵੀ ਦੇਣ ਆਇਆ, ਉਹਨਾਂ ਨੂੰ ਸਮਰਥਨ ਦੇਣ ਆਏ ਹਾਂ। ਹੁਣ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਸਾਡੀ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਦੇ senior legal adviser advocate Aman Garg ji, ਜੋ ਹਾਈ ਕੋਰਟ 'ਚ ਵੀ ਪ੍ਰੈਕਟਿਸ ਕਰਦੇ ਪ੍ਰੈਕਟਿਸ ਕਰਦੇ ਨੇ, ਉਹ ਖੜੇ ਨੇ। ਨਾਲ ਸਾਡੇ ਬਠਿੰਡੇ ਤੋਂ ਪ੍ਰਧਾਨ ਜੀ ਆਏ ਹੋਏ ਨੇ, ਸਾਡੇ ਸੰਗਰੂਰ ਤੋਂ ਇੰਸਪੈਕਟਰ ਬਲਕਾਰ ਸਿੰਘ ਜੀ ਪ੍ਰਧਾਨ ਆਏ ਹੋਏ ਨੇ ਔਰ ਮੇਰੇ ਨਾਲ ਸਾਡੇ ਐਡਵਾਈਜ਼ਰ ਸਰਦਾਰ ਅਮਰੀਕ ਸਿੰਘ ਸਬ ਇੰਸਪੈਕਟਰ ਸਾਹਿਬ ਖੜੇ ਨੇ। ਹੁਣ ਮਹਿੰਦਰਜੀਤ ਇੰਸਪੈਕਟਰ ਸਾਹਿਬ ਸਾਡੇ ਖੜੇ ਨੇ, ਜਿਹੜੇ ਸਾਡੇ ਸੀਨੀਅਰ ਅਹੁਦੇਦਾਰ ਨੇ, ਔਰ ਬਾਕੀ ਤੁਸੀਂ ਸਾਰੇ ਦੇਖ ਰਹੇ ਹੋ। ਅਸੀਂ ਅੱਜ ਡੱਲੇਵਾਲ ਸਾਹਿਬ ਦੇ ਸਮਰਥਨ 'ਚ ਇੱਥੇ ਆਏ ਹਾਂ। ਹੁਣ ਅਸੀਂ ਸਾਰੇ ਜਾ ਕੇ ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਬੇਨਤੀ ਵੀ ਕਰਾਂਗੇ ਕਿ ਡੱਲੇਵਾਲ ਸਾਹਿਬ, ਤੁਹਾਡੀ ਜਾਨ ਬਹੁਤ ਸਾਡੇ ਲਈ ਕੀਮਤੀ ਹੈ, ਪੰਜਾਬ ਲਈ, ਪੰਜਾਬੀਆਂ ਲਈ, ਕਿਸਾਨੀ ਵਾਸਤੇ। ਤੁਸੀਂ ਇਹ ਮਰਨ ਵਰਤ ਜੋ ਰੱਖਿਆ, ਇਹਨੂੰ ਤੁਸੀਂ ਤਿਆਗੋ ਔਰ ਇੱਕ ਬੱਬਰ ਸ਼ੇਰ ਦੀ ਤਰ੍ਹਾਂ ਜਿਵੇਂ ਤੁਸੀਂ ਇਹ ਲੜਾਈ ਸ਼ੁਰੂ ਕੀਤੀ ਹੈ, ਉਹ ਲੜਾਈ ਨੂੰ ਜਾਰੀ ਰੱਖਣ ਲਈ ਤੁਹਾਡਾ ਜਿੰਦਾ ਰਹਿਣਾ ਜ਼ਰੂਰੀ ਹੈ। ਇਸ ਨੂੰ ਤਿਆਗੋ ਔਰ ਸਾਰੇ ਪੰਜਾਬ ਦੇ ਲੋਕ, ਹਿੰਦੁਸਤਾਨ ਦੇ ਲੋਕ ਤੁਹਾਡੀ ਪਿੱਠ ਤੇ ਨੇ। ਜੇ ਤੁਸੀਂ ਜਿੰਦਾ ਰਹੋਗੇ ਤਾਂ ਇਹ ਸੰਘਰਸ਼ ਜਿੱਤਿਆ ਜਾਏਗਾ। ਅਜੇ ਜ਼ਿੰਦਗੀ 'ਚ ਹੋਰ ਵੀ ਸੰਘਰਸ਼ ਲੜਨੇ ਬਾਕੀ ਨੇ। ਸੋ ਅਸੀਂ ਹੁਣ ਸਾਰੇ ਆਪਣੇ ਭਰਾਵਾਂ ਨਾਲ ਉਹਨਾਂ ਨੂੰ ਮਿਲਣ ਜਾਵਾਂਗੇ। ਉਹਨਾਂ ਨੂੰ ਮਿਲਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਲਾਈਵ ਹੋ ਕੇ ਸਾਰਾ ਕੁਝ ਦੱਸਾਂਗਾ। ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵੀ ਇੱਥੇ ਪਹੁੰਚੀ ਹੈ, ਕੀ ਕੁਝ ਗੱਲਬਾਤ ਹੋਈ? ਜਗਜੀਤ ਸਿੰਘ ਡੱਲੇਵਾਲ ਹੋਰਾਂ ਨਾਲ ਮੁਲਾਕਾਤ ਕੀਤੀ, ਕੀ ਕੁਝ ਗੱਲਬਾਤ ਹੋਈ?
ਮੁਲਾਕਾਤ ਕਰਨੀ ਹੈ, ਕੀਤੀ ਨਹੀਂ।
ਸਭ ਤੋਂ ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ, ਐਡਵੋਕੇਟ, ਸੂਬਾ ਪ੍ਰਧਾਨ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਪੰਜਾਬ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਮੇਰੇ ਨਾਲ ਅੱਜ ਸਾਡਾ ਇੱਕ ਦਸ ਮੈਂਬਰੀ ਵਫਦ ਡੱਲੇਵਾਲ ਸਾਹਿਬ ਨੂੰ ਅਸੀਂ ਮਿਲਣ ਆਏ ਹਾਂ ਔਰ ਮੇਰੇ ਨਾਲ ਸਾਡੇ ਸੰਗਰੂਰ ਦੇ ਜ਼ਿਲ੍ਹਾ ਪ੍ਰਧਾਨ, ਸਾਡੇ ਲੀਗਲ ਐਡਵਾਈਜ਼ਰ ਅਮਨ ਗਰਗ ਜੀ, ਸੀਨੀਅਰ ਐਡਵੋਕੇਟ ਹਾਈ ਕੋਰਟ ਤੋਂ, ਔਰ ਸਾਡੇ ਇੰਸਪੈਕਟਰ ਅਮਰੀਕ ਸਿੰਘ ਸਾਡੇ ਐਡਵਾਈਜ਼ਰ ਸਾਹਿਬ, ਸਾਡੇ ਬਠਿੰਡੇ ਤੋਂ, ਮੁਕਤਸਰ ਤੋਂ ਸਾਡੇ ਪ੍ਰਧਾਨ ਸਾਹਿਬਾਨ ਮੇਰੇ ਨਾਲ ਸਾਰੇ ਆਏ ਨੇ। ਅੱਜ ਸਾਡਾ ਇੱਥੇ ਮਕਸਦ ਆਉਣ ਦਾ ਹੈਗਾ ਕਿ ਡੱਲੇਵਾਲ ਸਾਹਿਬ ਅੱਜ ਤਕਰੀਬਨ ਤੇਤੀਵਾਂ ਦਿਨ ਉਹਨਾਂ ਦੀ ਭੁੱਖ ਹੜਤਾਲ ਨੂੰ, ਮਰਨ ਵਰਤ ਨੂੰ ਜਾ ਰਿਹਾ ਹੈ ਔਰ ਸਾਨੂੰ ਪਤਾ ਲੱਗਿਆ ਸੀ ਡੱਲੇਵਾਲ ਸਾਹਿਬ ਦੀ ਸਪੋਰਟ ਦੇ ਵਿੱਚ ਇਹਨਾਂ ਨੇ ਅਪੀਲ ਕੀਤੀ ਸੀ। ਸਾਡੇ ਫੌਜੀ ਭਰਾ ਵੀ ਕੁਝ ਦਿਨ ਪਹਿਲਾਂ ਇਹਨਾਂ ਦੀ ਸਪੋਰਟ 'ਚ ਆਏ ਨੇ। ਸਾਡੀ ਵੀ ਆਤਮਾ ਨੇ ਸਾਨੂੰ ਝੰਜੋੜਿਆ ਕਿ ਇੱਕ ਬਜ਼ੁਰਗ ਆਦਮੀ ਜਿਹੜਾ ਕੈਂਸਰ ਤੋਂ ਪੀੜਤ ਹੈ, ਆਮ ਲੋਕਾਂ ਲਈ ਕਿਸਾਨੀ ਮੰਗਾਂ ਜਿਹੜੀਆਂ ਕਿ ਪਿਛਲੇ ਸੰਘਰਸ਼ ਮੋਦੀ ਸਰਕਾਰ ਨੇ ਮੰਨ ਲਈਆਂ ਸੀ, ਬੀਜੇਪੀ ਦੀ ਸਰਕਾਰ ਨੇ ਮੰਨ ਲਈਆਂ ਸੀ, ਉਹਨੂੰ ਲਾਗੂ ਕਰਾਉਣ ਵਾਸਤੇ ਅੱਜ ਉਹ ਭੁੱਖ ਹੜਤਾਲ ਤੇ ਬੈਠੇ ਨੇ ਔਰ ਆਪਣਾ ਜੀਵਨ ਉਹਨਾਂ ਨੇ ਖਤਰੇ 'ਚ ਪਾਇਆ ਹੋਇਆ। ਸਾਨੂੰ ਵੀ ਉਹਨਾਂ ਦੀ ਉਹਨਾਂ ਦੇ ਸੰਘਰਸ਼ ਦੀ ਸਪੋਰਟ ਕਰਨੀ ਚਾਹੀਦੀ ਹੈ। ਇਸ ਕਰਕੇ ਅੱਜ ਮੇਰੀ ਜਥੇਬੰਦੀ, ਮੇਰੀ association Punjab police family welfare association Punjab, ਅੱਜ ਅਸੀਂ ਇਸ ਸੰਘਰਸ਼ ਦੇ ਵਿੱਚ ਉਹਨਾਂ ਨੂੰ ਆਪਣਾ ਸਮਰਥਨ ਦੇਣ ਆਏ ਹੈ ਔਰ ਪ੍ਰਬੰਧਕਾਂ ਨੂੰ ਬੇਨਤੀ ਕੀਤੀ ਹੈ ਕਿ ਸਾਨੂੰ ਉਹਨਾਂ ਦੇ ਦਰਸ਼ਨ ਵੀ ਕਰਾਏ ਜਾਣ। ਔਰ ਮੈਂ ਆਪਣੇ ਵੱਲੋਂ, ਆਪਣੀ ਜਥੇਬੰਦੀ ਵੱਲੋਂ ਨਿਮਰਤਾ ਸਹਿਤ ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਵੀ ਕਰਾਂਗਾ ਕਿ ਡੱਲੇਵਾਲ ਸਾਹਿਬ, ਤੁਹਾਡੀ ਜਾਨ ਬੇਸ਼ਕੀਮਤੀ ਹੈ ਪੰਜਾਬ ਦੇ ਲੋਕਾਂ ਲਈ, ਪੰਜਾਬ ਲਈ, ਪੰਜਾਬੀਆਂ ਲਈ, ਕਿਸਾਨੀ ਲਈ। ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਜਿਹੜਾ ਇਹ ਆਪਣਾ ਮਰਨ ਵਰਤ ਰੱਖਿਆ ਹੈ, ਇਹਨੂੰ ਤੁਸੀਂ ਭੰਗ ਕਰੋ, ਛੱਡੋ ਔਰ ਤਕੜੇ ਹੋ ਕੇ ਇਸ ਸੰਘਰਸ਼ ਨੂੰ ਲੜੋ। ਸਾਰਾ ਪੰਜਾਬ, ਸਾਰਾ ਹਿੰਦੁਸਤਾਨ ਤੁਹਾਡੀ ਪਿੱਠ ਤੇ ਹੈ, ਤੁਹਾਡੀ ਜਿੱਤ ਹੋਏਗੀ, ਪਰ ਤੁਹਾਡੀ ਜ਼ਿੰਦਗੀ ਸਾਡੇ ਸਾਰਿਆਂ ਲਈ ਬਹੁਤ ਜ਼ਰੂਰੀ ਹੈ। ਜੇ ਤੁਸੀਂ ਜਿੰਦਾ ਰਹੋਗੇ ਤਾਂ ਇਹ ਸੰਘਰਸ਼ ਵੀ ਜਿੱਤਿਆ ਜਾਏਗਾ ਤੇ ਆਉਣ ਵਾਲੇ ਹੋਰ ਵੀ ਸੰਘਰਸ਼ ਜਿੱਤੇ ਜਾਣਗੇ। ਸੋ ਅੱਜ ਮੈਂ ਤੁਹਾਡੇ ਸਾਰਿਆਂ ਦੇ ਸਾਹਮਣੇ ਪੰਜਾਬ ਪੁਲਿਸ ਫੈਮਿਲੀ ਵੈਲਫੇਅਰ ਐਸੋਸੀਏਸ਼ਨ ਦੇ ਸਟੇਟ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਅੱਜ ਡੱਲੇਵਾਲ ਸਾਹਿਬ ਦੀ ਇਸ ਜੋ ਉਹਨਾਂ ਨੇ ਸੰਘਰਸ਼ ਵਿੱਢਿਆ ਹੋਇਆ, ਉਹਨੂੰ ਅਸੀਂ ਆਪਣੀ ਸਪੋਰਟ ਦਿੰਦੇ ਹਾਂ, ਉਹਨੂੰ ਸਮਰਥਨ ਦਿੰਦੇ ਹਾਂ, ਉਹਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜਾਂਗੇ। ਤੇ ਜਥੇਬੰਦੀ ਨੇ ਜਿਹੜਾ ਤੀਹ ਤਰੀਕ ਨੂੰ, ਆਉਣ ਵਾਲੀ ਤੀਹ ਤਰੀਕ ਨੂੰ ਪੰਜਾਬ ਬੰਦ ਦਾ ਸੱਦਾ ਦਿੱਤਾ ਹੈ, ਅਸੀਂ ਉਹਦੇ 'ਚ ਜ਼ੋਰ ਸ਼ੋਰ ਨਾਲ ਸ਼ਾਮਲ ਹੋਵਾਂਗੇ ਔਰ ਇਸ ਬੰਦ ਨੂੰ ਕਾਮਯਾਬ ਕਰਾਉਣ ਦੇ ਵਿੱਚ ਆਪਣਾ ਤਿਲ ਦਾ ਜ਼ੋਰ ਲਾਵਾਂਗੇ।
ਰਜਿੰਦਰ ਰਜਿੰਦਰ ਜੀ, ਰਾਤ ਨੂੰ ਜਿਵੇਂ ਸੁਰੱਖਿਆ ਕੀਤੀ ਜਾਂਦੀ ਹੈ ਡੱਲੇਵਾਲ ਸਾਹਿਬ ਹੋਰਾਂ ਦੀ ਸਾਬਕਾ ਫੌਜੀਆਂ ਵੱਲੋਂ, ਤੁਸੀਂ ਸਾਬਕਾ ਪੁਲਿਸ ਅਧਿਕਾਰੀ ਹੋ, ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀ ਜਥੇਬੰਦੀ ਕੋਈ ਇੱਥੇ ਵਲੰਟੀਅਰ ਛੱਡ ਰਹੀ ਹੈ ਕਿ ਤੁਸੀਂ ਵੀ ਇੱਥੇ ਸੁਰੱਖਿਆ ਪਹਿਰਾ ਦੋਗੇ ਇੱਕ?
ਬਸ ਅਸੀਂ ਅੱਜ ਦੀ ਇਸ ਪ੍ਰੈਸ ਕਾਨਫਰੰਸ ਤੋਂ ਬਾਅਦ ਇੱਕ ਆਪਣੀ ਵੱਖਰੀ ਮੀਟਿੰਗ ਕਰਾਂਗੇ। ਜੇ ਜਥੇਬੰਦੀ ਲੋੜ ਸਮਝੂਗੀ ਤਾਂ ਮੈਂ ਆਪਣੇ ਮੇਰੇ ਤੇਈ ਜ਼ਿਲ੍ਹਿਆਂ ਦੇ ਤੇਈ ਪ੍ਰਧਾਨ ਨੇ, ਉਹਨਾਂ ਨੂੰ ਬੇਨਤੀ ਕਰਕੇ ਜਿੰਨੀ ਵੀ ਲੋੜ ਹੋਊਗੀ ਉਨੀ ਆਪਣੀ ਫੋਰਸ ਅਸੀਂ ਇੱਥੇ ਇਹਨਾਂ ਦੀ ਸੁਰੱਖਿਆ ਵਾਸਤੇ ਤੈਨਾਤ ਕਰਾਂਗੇ।
ਅੱਛਾ, ਬੰਦ ਦੇ ਦੌਰਾਨ ਤੁਸੀਂ ਕਿੱਦਾਂ ਦੀਆਂ ਸੇਵਾਵਾਂ ਮੁਹੱਈਆ ਕਰਵਾਓਗੇ? ਕਿਉਂਕਿ ਇੱਕ ਦੋ ਜਥੇਬੰਦੀਆਂ ਸੜਕਾਂ ਤੇ ਬੈਠੀਆਂ ਹੋਣਗੀਆਂ, ਤੁਸੀਂ ਉਹਨਾਂ ਨਾਲ ਐਸੈਂਸ਼ੀਅਲ ਸਰਵਿਸਿਜ਼ ਨੂੰ ਲੈ ਕੇ ਕਿੱਦਾਂ ਦਾ ਤੁਹਾਡਾ ਵਤੀਰਾ ਰਹੇਗਾ ਉਸ ਚੀਜ਼ ਨੂੰ ਲੈ ਕੇ, ਕਿਉਂਕਿ ਐਸੈਂਸ਼ੀਅਲ ਸਰਵਿਸ ਨੂੰ ਐਗਜ਼ੈਂਪਟ ਕੀਤਾ ਇਸ ਚੀਜ਼?
ਮੈਂ ਤੁਹਾਡਾ ਸਵਾਲ ਵੀ ਕੀ ਸਮਝ ਗਿਆ।
ਐਮਰਜੈਂਸੀ ਜਿਹੜੀਆਂ ਸਹੂਲਤਾਂ ਹੈ, ਜਿਹਦੇ ਵਿੱਚ ਐਂਬੂਲੈਂਸ ਹੋ ਗਈ ਜਾਂ ਕਿਸੇ ਦਾ ਬਾਹਰ ਦਾ ਵੀਜ਼ਾ ਲੱਗਿਆ ਹੋਇਆ, ਉਹਨਾਂ ਨੂੰ ਜਾਣਾ ਹੈ, ਜਿਹੜੀ ਤੁਹਾਡੀ ਜਥੇਬੰਦੀ ਉਹ ਕਿਸ ਤਰ੍ਹਾਂ ਦਾ ਸਹਿਯੋਗ ਕਰੇਗੀ ਕਿਸਾਨ ਜਥੇਬੰਦੀਆਂ ਨਾਲ ਜਦੋਂ ਬੰਦ ਦੀ ਕਾਲ?
ਦੇਖੋ, ਸਾਡੇ ਤੋਂ ਕਿਸਾਨ ਜਥੇਬੰਦੀਆਂ, ਡੱਲੇਵਾਲ ਸਾਹਿਬ ਦੀ ਟੀਮ ਔਰ ਆਮ ਜਨਤਾ ਕਿਸੇ ਵੀ ਕਿਸਮ ਦੀ ਜਿਹੀ ਜਿਹੀ ਵੀ ਕੋਈ ਮਦਦ ਚਾਹੇਗੀ, ਸੇਵਾ ਚਾਹੇਗੀ, ਅਸੀਂ ਦਿਨ ਰਾਤ ਤਿਆਰ ਬਰ ਤਿਆਰ ਹਾਂ, ਉਹ ਅਸੀਂ ਉਹਨਾਂ ਦੀ ਸੇਵਾ 'ਚ ਜੁਟੇ ਰਹਾਂਗੇ। ਐਨੀ ਕੁਐਸਚਨ ਕਿਸੇ ਮੇਰੇ ਭਰਾ ਦਾ, ਮੇਰੇ ਵੀਰ ਦਾ?
ਤੁਸੀਂ ਕਿਉਂ ਕਿਉਂ ਸਮਝ ਰਹੇ ਹੋ ਕਿ ਮਰਨ ਵਰਤ ਖਤਮ ਹੋਣਾ ਚਾਹੀਦਾ? ਹਾਲਾਂਕਿ ਜਥੇਬੰਦੀਆਂ ਤੇ ਸਾਰੇ ਕਹਿ ਰਹੇ ਨੇ ਵੀ ਜੋ ਡੱਲੇਵਾਲ ਸਾਹਿਬ ਦਾ ਫੈਸਲਾ ਸੀ ਨਾਲ।
ਦੇਖੋ, ਇਸ ਸਬਜੈਕਟ ਤੇ ਜਿਹੜਾ ਤੁਸੀਂ ਸਵਾਲ ਕੀਤਾ, ਸਾਰਿਆਂ ਦੇ ਵੱਖਰੋ ਵੱਖਰੇ ਵਿਚਾਰ ਨੇ। ਮੇਰਾ ਆਪਣਾ ਵਿਚਾਰ ਹੈ ਕਿ ਸਾਨੂੰ ਸਾਰਿਆਂ ਨੂੰ ਰਲ ਕੇ ਆਉਣੀ ਚਾਹੀਦੀ ਹੈ। ਇਹ 'ਚ ਕੋਈ ਰਾਜਨੀਤੀ ਨਹੀਂ ਹੋਣੀ ਚਾਹੀਦੀ। ਬਹੁਤ ਬੰਦੇ ਇੱਥੇ ਆਏ ਨੇ, ਰਾਜਨੀਤੀ ਕਰਕੇ ਚਲੇ ਗਏ ਨੇ। ਉਹ ਇੱਕ ਦਲੇਰ ਯੋਧਾ ਕਿਸਾਨ ਲੀਡਰ ਨੇ। ਸਾਰਿਆਂ ਤੋਂ ਪਹਿਲਾਂ ਸਾਨੂੰ ਸਾਰਿਆਂ ਨੂੰ ਉਹਨਾਂ ਦੀ ਜ਼ਿੰਦਗੀ ਜ਼ਰੂਰੀ ਹੈ ਔਰ ਮੈਂ ਪ੍ਰਮਾਤਮਾ ਈਸ਼ਵਰ ਅੱਗੇ, ਵਾਹਿਗੁਰੂ ਅੱਗੇ ਅਰਦਾਸ ਬੇਨਤੀ ਵੀ ਕਰਦਾ ਹਾਂ ਕਿ ਹੇ ਸੱਚੇ ਪਾਤਸ਼ਾਹ, ਡੱਲੇਵਾਲ ਸਾਹਿਬ ਦੀ ਜ਼ਿੰਦਗੀ ਹੋਰ ਲੰਬੀ ਕਰੋ ਤੇ ਉਹਨਾਂ ਨੂੰ ਤੰਦਰੁਸਤੀ ਬਖਸ਼ੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।